ਨਹੀਂ ਟਿਕੇ ਇਹਨਾਂ ਦੇ ਭਗਵੰਤ ਮਾਨ ਦੇ ਸਾਹਮਣੇ। ਉਹਨੇ ਮੁੱਛਾਂ ਤਾਅ ਦੇ ਕੇ ਕਹਿਤਾ ਵੀ ਲੈ ਮੇਰਾ ਵਿਗਾੜ ਲੈ ਕੋਈ ਹੈ, ਉਹਦੇ ਤੇ ਰੇਡ ਕਰਤੀ। ਜਿਹੜਾ ਰਾਤ ਨੂੰ ਪੈਰ ਫੜਿਆ, ਉਹ ਅੱਜ ਕੱਲ੍ਹ ਰਾਤ ਨੂੰ ਜਾ ਕੇ ਵਧਾਈਆਂ ਦੇ ਰਹੇ ਮੁੱਖ ਮੰਤਰੀ ਸਾਹਿਬ ਨੂੰ, ਬਹੁਤ ਵਧੀਆ ਕੀਤਾ ਜੀ।
ਜਾਖੜ ਸਾਹਿਬ, ਦੋ ਇਲੈਕਸ਼ਨਾਂ ਨਸ਼ੇ ਦੇ ਮੁੱਦੇ ਤੇ ਹੋਈਆਂ, ਕੀ ਅਗਲੀ ਜਿਹੜੀ 27 ਦੀ ਇਲੈਕਸ਼ਨ ਹੈ, ਤੁਹਾਨੂੰ ਲੱਗਦਾ ਹੈ ਉਹਦੇ 'ਚ ਵੀ ਇਹ ਡਰੱਗਸ ਮੁੱਦਾ ਰਹੇਗਾ?
ਮੁੱਦੇ ਪੰਜਾਬ 'ਚ ਜੀ ਕਹਿੰਦਾ ਜਿੱਥੇ ਹੱਥ ਰੱਖੋਗੇ ਉੱਥੇ ਮੁੱਦਾ ਹੀ ਮੁੱਦਾ ਹੈ ਜੀ, ਦਰਦ ਹੀ ਦਰਦ ਹੈ ਪੰਜਾਬ 'ਚ, ਜਿੱਥੇ ਹੱਥ ਲਾਓਗੇ ਟੀਸ ਨਿਕਲੂਗੀ। ਸਾਰੇ ਮੁੱਦੇ ਆਣਗੇ ਸਾਹਿਬ। ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਦੋਨੋਂ ਚੋਰ ਸਿਪਾਹੀ ਰਲੇ ਹੋਏ ਨਾ ਜਿਹੜੇ ਆਮ ਆਦਮੀ ਪਾਰਟੀ ਤੇ ਕਾਂਗਰਸ ਪੰਜਾਬ ਵਾਲੀ, ਇਸ ਤੋਂ ਖਹਿੜਾ ਛੁਡਾਉਣ ਦੀ ਲੋੜ ਹੈ। ਉਹਦੇ ਬਾਅਦ ਮੁੱਦੇ ਦਾ ਹੱਲ ਕਰਨ ਵਾਲੇ ਕਰਨਗੇ ਸਰ।
ਠੀਕ ਹੈ ਜੀ।
मुख्यमंत्री साहब गौर ज़्यादा करते नहीं। मुख्यमंत्री साहब आजकल उनकी जी हज़ूरी में लगे हुए हैं, क्योंकि केजरीवाल साहब, एक मेरा आपसे सवाल, आप ही बता दो, आप सारे क्योंकि कवर करते हैं, पिछले दिनों से जब से दिल्ली से समेट के इनको यहाँ भेजा गया है, आजकल पंजाब सरकार की कैबिनेट मीटिंग कहाँ होती है? आपने कभी सेक्रेटेरिएट में जाके देखी? सीएम हाउस में होती है, क्योंकि एक फोटो खींच के बाहर कर देते हैं, दूसरे ड्राइंग रूम में केजरीवाल साहब, सिसोदिया साहब और फलाना साहब बैठे होते हैं, वो सारे आके मीटिंग। तो देखिए नॉर्मली क्या होता है, अगर किसी को बुलाना भी हो तो मुख्यमंत्री के बगल में कुर्सी लग जाती है। हालात आज ये हैं साहब, I am saying with full authority, आज मुख्यमंत्री के साथ कुर्सी नहीं लगती, मुख्यमंत्री जी को साइड में किया जाता है, इधर हो, ਇੱਥੇ ਰੱਖੀ ਜਾਊਗੀ ਸਿਸੋਦੀਆ ਜੀ ਦੀ ਕੁਰਸੀ। ਇਹ ਹਾਲ ਹੈ ਸਾਹਿਬ। ਕੱਲ ਜਦੋਂ ਵੀ ਤੁਸੀਂ ਆ WhatsApp ਨਾ ਕਰੋ, ਨਾਰਮਲ ਫੋਨ ਤੇ ਕਾਲ ਕਿਸੇ ਨੂੰ ਆਪਾਂ ਕਰਦੇ ਹਾਂ ਤੇ ਗਵਰਨਮੈਂਟ ਆਫ ਇੰਡੀਆ ਦੀ ਤਰਫ ਤੋਂ ਇੱਕ ਚੇਤਾਵਨੀ ਆਂਦੀ ਹੈ ਵੀ ਬਚ ਕੇ ਰਹੋ, ਤੁਹਾਨੂੰ ਬੇਵਕੂਫ ਬਣਾਉਣ ਵਾਸਤੇ ਬਹੁਤ ਸਾਰੇ ਲੋਕ ਤੁਹਾਨੂੰ ਕੁਝ ਸਕੀਮਾਂ ਦੱਸਣਗੇ ਵੀ ਫੌਰੀ ਤੌਰ ਤੇ ਇੰਨੀ ਤੁਹਾਨੂੰ ਇਨਕਮ ਹੋ ਜੂਗੀ, ਤੁਸੀਂ ਇਸ ਸਕੀਮ 'ਚ ਹਿੱਸਾ ਪਾ ਲਓ। ਮੈਂ ਸਮਝਦਾ ਵੀ ਭਾਰਤ ਸਰਕਾਰ ਨੂੰ ਜਿੱਥੇ ਲੋਕਾਂ ਨੂੰ ਸੁਚੇਤ ਕਰ ਰਹੇ, ਉੱਥੇ ਪੰਜਾਬ ਸਰਕਾਰ ਦਾ ਵੀ ਕੋਈ ਇਲਾਜ ਕਰਨ, ਕਿਉਂਕਿ ਪੰਜਾਬ ਸਰਕਾਰ ਜਿਹੜੀ ਹੈ ਅੱਜ ਇੱਕ ਅਫੀਸ਼ੀਅਲ ਪੌਂਜ਼ੀ ਸਕੀਮ ਜਿਹਨੂੰ ਕਹਿੰਦੇ ਹੈ, ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਜਿਹੜੀ ਸਕੀਮ ਹੈ, ਉਹ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਵੀ ਤੁਹਾਡੀ ਜ਼ਮੀਨ ਅਸੀਂ ਲੈ ਲਈ। ਮੈਂ ਚੀਮਾ ਸਾਹਿਬ ਦੇ ਬਿਆਨ ਦੀ ਗੱਲ ਕਰ ਰਿਹਾ, ਤੁਸੀਂ ਹੁਣੇ ਮੈਨੂੰ ਕੋਈ ਕਹਿ ਰਹੇ ਸੀ ਚੀਮਾ ਸਾਹਿਬ ਦੇ ਉੱਤੇ ਤੁਸੀਂ ਕੋਈ ਬਿਆਨ ਦਿਓ। ਬਿਆਨ ਨਹੀਂ ਮੈਂ ਦੇਣ ਆਇਆ ਸਾਹਿਬ, ਮੈਂ ਲੋਕਾਂ ਨੂੰ ਸੁਚੇਤ ਕਰਨ ਆਇਆ। ਮੈਂ ਇੱਕ ਸਵਾਲ ਲੈ ਕੇ ਆਇਆ ਚੀਮਾ ਸਾਹਿਬ ਵਾਸਤੇ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਜਿਹੜੇ ਰੀਅਲ ਚੀਫ ਮਿਨਿਸਟਰ ਪੰਜਾਬ ਹੈ ਕੇਜਰੀਵਾਲ ਸਾਹਿਬ ਤਾਈਂ, ਵੀ ਆਹ ਜਿਹੜਾ ਚੀਮਾ ਜੀ ਨੇ ਬਿਆਨ ਦਿੱਤਾ ਵੀ 1.5 ਕਰੋੜ ਰੁਪਈਏ ਵਾਲੀ ਏਕੜ ਦੀ ਜਿਹੜੀ ਜ਼ਮੀਨ ਸੀਗੀ ਮੁਹਾਲੀ ਦੇ ਕੋਲ ਜਾਂ ਲੁਧਿਆਣੇ ਦੇ ਕੋਲ, ਉਹ ਅੱਜ 7 ਕਰੋੜ ਰੁਪਈਏ ਹੋ ਗਈ ਸਾਡੇ ਵਾਲੀ ਸਕੀਮ ਲੱਗਣ ਦੇ ਬਾਅਦ।
ਮੇਰਾ ਪੁੱਛਣਾ ਚੀਮਾ ਸਾਹਿਬ ਨੂੰ ਹੈ, ਚੀਮਾ ਸਾਹਿਬ, ਜਿਹੜੇ ਕਿਸਾਨ ਦੀ ਜ਼ਮੀਨ ਉਹਦੇ ਵਿੱਚ ਆ ਗਈ ਤੁਹਾਡੇ ਵਾਲੀ ਸਕੀਮ ਦੇ ਅੰਦਰ, ਕੀ ਉਹ ਆਪਣੀ ਜ਼ਮੀਨ ਵੇਚ ਸਕਦਾ ਅੱਜ ਦੇ ਦਿਨ? ਜੇ ਕਿਸੇ ਨੂੰ ਅੱਜ 5 ਕਰੋੜ ਦੀ ਲੋੜ ਹੈ ਜਾਂ ਆਪਣੇ 1.5 ਕਰੋੜ ਦੀ ਲੋੜ ਹੈ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕੀ ਉਹ ਆਪਣੀ ਜ਼ਮੀਨ ਜਾ ਕੇ ਬਾਜ਼ਾਰ 'ਚ ਵੇਚ ਸਕਦਾ ਹੈ ਕਿ ਜਾਂ ਜਿਹੜਾ ਸੈਕਸ਼ਨ 4 ਹੈ ਜਿਹੜਾ ਉਹ ਤੁਸੀਂ ਲਾਤਾ ਉਹਦੇ ਉੱਤੇ, ਅੱਜ ਦੇ ਦਿਨ ਫੈਕਚੁਅਲ ਪੋਜੀਸ਼ਨ ਆ ਹੈ। ਮੇਰੇ ਵਰਗੇ ਵਿਚਾਰੇ ਜਿਹੜੇ ਪੇਂਡੂ ਪਿਛੋਕੜ ਹੈ ਲੋਕ ਆ, ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ। ਜਿਹੜੇ ਖਸਰਾ ਨੰਬਰ, ਜਿਹੜੇ ਜ਼ਮੀਨਾਂ ਦੇ ਖਸਰੇ ਇਹਨਾਂ ਨੇ ਪਬਲਿਕ ਕਰਤੇ, ਨੋਟੀਫਾਈ ਕਰਤੇ, ਉਹ ਜ਼ਮੀਨ ਅੱਜ ਵਿਕ ਨਹੀਂ ਸਕਦੀ, ਉਹਦੀ ਰਜਿਸਟਰੀ ਨਹੀਂ ਹੋ ਸਕਦੀ। ਜ਼ਮੀਨ ਤੁਹਾਡੀ ਹੈ, ਤੁਸੀਂ ਵੇਚ ਨਹੀਂ ਸਕਦੇ। ਤੁਹਾਨੂੰ ਖਿਆਲੀ ਪੁਲਾਵ ਸਰਕਾਰ ਦਿਖਾ ਰਹੀ ਹੈ ਵੀ ਤੁਹਾਡੀ ਜ਼ਮੀਨ 7 ਕਰੋੜ ਰੁਪਏ ਦੀ ਹੋਗੀ ਤੇ ਵੇਚੂਗਾ ਕੌਣ?